Harjinder ਨੂੰ ਮਿਲੀ ਵੱਡੀ ਰਾਹਤ, ਲੋਕਾਂ ਵਿੱਚ ਛਾ ਗਿਆ ਖੁਸ਼ੀ ਦਾ ਮਾਹੌਲ ਤੇ ਜਾਗੀ ਇੱਕ ਨਵੀਂ ਉਮੀਦ। ਜੀ ਹਾਂ, ਅਮਰੀਕਾ ਦੇ ਰਾਜ ਫਲੋਰੀਡਾ ਵਿੱਚ ਵਾਪਰਿਆ ਉਹ ਦਰਦਨਾਕ ਟਰੱਕ ਹਾਦਸਾ ਤਾਂ ਤੁਸੀਂ ਸਭ ਨੂੰ ਯਾਦ ਹੀ ਹੋਵੇਗਾ। ਇਸ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਅਮਰੀਕੀ ਨਾਗਰਿਕਾਂ ਦੀ ਜਾਨ ਦੁਖਦਾਈ ਤਰੀਕੇ ਦੇ ਨਾਲ ਚਲੀ ਗਈ ਸੀ। ਹਾਦਸੇ ਤੋਂ ਬਾਅਦ ਪੰਜਾਬੀ ਸਿੱਖ ਨੌਜਵਾਨ ਡਰਾਈਵਰ ਹਰਜਿੰਦਰ ਸਿੰਘ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਉੱਤੇ ਗੰਭੀਰ ਦੋਸ਼ ਲਾਏ ਗਏ ਸੀ ਕਿ ਉਸ ਨੇ ਲਾਪਰਵਾਹੀ ਦੇ ਨਾਲ ਟਰੱਕ ਚਲਾਇਆ। ਮੀਡੀਆ ਵਿੱਚ ਇਹ ਗੱਲ ਵੀ ਚੱਲ ਰਹੀ ਸੀ ਕਿ ਉਸ ਨੂੰ 45 ਸਾਲ ਦੀ ਸਖਤ ਸਜ਼ਾ ਹੋ ਸਕਦੀ ਹੈ। ਇਹ ਖਬਰ ਸੁਣ ਕੇ ਉਸ ਦਾ ਪਰਿਵਾਰ, ਉਸ ਦਾ ਪਿੰਡ ਅਤੇ ਸਾਰੇ ਪੰਜਾਬੀ ਲੋਕ ਗਹਿਰੇ ਦੁੱਖ ਵਿੱਚ ਚਲੇ ਗਏ ਸਨ, ਕਿਉਂਕਿ ਸਭ ਨੂੰ ਪਤਾ ਸੀ ਕਿ ਇਹ ਇੱਕ ਕੁਦਰਤੀ ਹਾਦਸਾ ਸੀ, ਨਾ ਕਿ ਜਾਣਬੁੱਝ ਕੇ ਕੀਤਾ ਹੋਇਆ ਕੰਮ। ਅੱਜ ਇਸ ਕੇਸ ਦੇ ਵਿੱਚ ਇੱਕ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆਈ ਹੈ। ਗੁਰਪਤਵੰਤ ਸਿੰਘ ਪੰਨੂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਨੇ $1 ਲੱਖ ਦੀ ਰਕਮ ਫਲੋਰੀਡਾ ਦੇ ਗਵਰਨਰ ਦੇ ਦਫ਼ਤਰ ਵਿੱਚ ਬਲੱਡ ਮਨੀ ਵਜੋਂ ਜਮ੍ਹਾਂ ਕਰਵਾ ਦਿੱਤੀ ਹੈ। ਇਸ ਭੁਗਤਾਨ ਤੋਂ ਬਾਅਦ ਅਦਾਲਤ ਵਿੱਚ ਚੱਲ ਰਹੀ 45 ਸਾਲ ਦੀ ਸਜ਼ਾ ਵਾਲੀ ਅਪੀਲ ਵੀ ਖਾਰਜ ਹੋ ਗਈ ਹੈ। ਇਹ ਖਬਰ ਸੁਣ ਕੇ ਹਰਜਿੰਦਰ ਦੇ ਪਰਿਵਾਰ ਵਿੱਚ ਰੋਂਦੇ ਹੱਸਦੇ ਖੁਸ਼ੀ ਦੇ ਹੰਝੂ ਅਤੇ ਪਿੰਡ ਦੇ ਲੋਕ ਵੀ ਉਸ ਦੀ ਜਲਦੀ ਰਿਹਾਈ ਲਈ ਅਰਦਾਸ ਕਰ ਰਹੇ ਹਨ। ਸ਼ੁਰੂ ਤੋਂ ਹੀ ਪੰਜਾਬੀ ਭਾਈਚਾਰਾ ਹਰਜਿੰਦਰ ਦੇ ਹੱਕ ਵਿੱਚ ਖੜਾ ਸੀ ਤੇ ਅੱਜ ਉਹਨਾਂ ਦੀ ਇਹ ਜੱਦੋ-ਜਹਿਦ ਰੰਗ ਲਿਆਈ ਹੈ। ਇਹ ਮਾਮਲਾ ਸਾਡੀ ਕੌਮ ਲਈ ਇੱਕ ਵੱਡੀ ਮਿਸਾਲ ਬਣ ਗਿਆ ਹੈ ਕਿ ਜਦੋਂ ਅਸੀਂ ਇਕੱਠੇ ਹੋ ਕੇ ਆਵਾਜ਼ ਉਠਾਉਂਦੇ ਹਾਂ ਤਾਂ ਕਿਸੇ ਵੀ ਨਾ ਇਨਸਾਫੀ ਨੂੰ ਹਰਾਇਆ ਜਾ ਸਕਦਾ ਹੈ। ਵਿਦੇਸ਼ਾਂ ਵਿੱਚ ਅਕਸਰ ਪੰਜਾਬੀ ਟਰੱਕ ਡਰਾਈਵਰਾਂ ਨੂੰ ਸਖਤ ਸਜ਼ਾਵਾਂ ਮਿਲਦੀਆਂ ਹਨ, ਪਰ ਇਹ ਫੈਸਲਾ ਉਸ ਧਾਰਨਾ ਨੂੰ ਬਦਲਣ ਵਾਲਾ ਹੈ ਤੇ ਸਾਰੇ ਪੰਜਾਬੀ ਡਰਾਈਵਰਾਂ ਲਈ ਇੱਕ ਨਵਾਂ ਰਾਹ ਖੋਲ੍ਹਦਾ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ ਜਿਸ ਵਿੱਚ ਗੁਰਪਤਵੰਤ ਸਿੰਘ ਪੰਨੂ ਨੇ ਇਹ ਵੱਡਾ ਐਲਾਨ ਕੀਤਾ ਹੈ। ਵੀਡੀਓ ਦੇਖਣ ਤੋਂ ਬਾਅਦ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਵਾਹਿਗੁਰੂ ਲਿਖਣਾ ਨਾ ਭੁੱਲਿਓ। ਤੇ ਆਓ ਦੇਖਦੇ ਹਾਂ ਪੂਰੀ video.
But as a gesture of compassion and empathy, Sikhs for Justice, that is us, we will be committing $100,000 in humanitarian aid for the families of the deceased victims, and that will be delivered through the office of Florida Governor DeSantis. At this time, American Sikhs call is very simple. Let compassion guide us. Let there be compassion for the families, fairness for Harjinder, and justice guided by truth, not by fear, vilification, or hate. This is what America stands for, and this is what we must uphold in this face of tragedy.